ਉਹ ਤੁਸੀਂ ਦੇਖ ਸਕਦੇ ਤੋੜਨੇ। ਇਸ ਤਰ੍ਹਾਂ ਦੇ ਨਾ ਗੁੜ ਚੋਰੀ ਦਾ ਜ਼ਿਆਦਾ ਮਿੱਠਾ ਹੁੰਦਾ। ਇਹ ਆਏ ਆ ਤੇ ਵਾਜਾਂ ਮਾਰਨ ਡਏ, ਅੰਕਲ ਜੀ ਬੇਰ ਤੋੜਨੇ। ਮੈਂ ਕਿਹਾ ਭੋਲੂ ਬਾਰਿਸ਼ ਦੇ ਵਿੱਚ ਸੁੱਕਾ ਥਾਂ ਕਰਕੇ ਦਿੱਤਾ, ਇਹਦੇ ਉੱਤੇ ਛੱਤ ਛੁੱਤ ਬਣਾ ਕੇ ਦਿੱਤੀ। ਇਹ ਵੱਢਦਾ ਨਾ ਹੋਵੇ ਤੇ ਇਹਨੂੰ ਬੰਨ੍ਹਣ ਦੀ ਲੋੜ ਨਹੀਂ, ਇਹ ਵੀ ਨਜ਼ਾਰੇ ਲਵੇ। ਇੱਧਰ ਕਰ, ਮਸਾਂ ਤੇ ਖੁਸ਼ੀ ਆਉਂਦੀ ਕਿਸੇ ਦੇ ਘਰ। ਇੱਧਰ ਕਰ, ਇੱਧਰ ਆ। ਦੋਸਤੋ, ਕਹਿੰਦੇ ਆ ਕਿ ਮਾਂ ਪਿਓ ਬੱਚਿਆਂ ਲਈ ਬਹੁਤ ਕੁਝ ਕਰਦਾ, ਔਰ ਇਹ ਨਿਯਮ ਸਾਡੇ ਇਨਸਾਨਾਂ ਦੇ, ਸਾਡੇ ਲਈ ਨਹੀਂ ਢੁਕਦਾ, ਪੂਰੀ ਪ੍ਰਕਿਰਤੀ ਲਈ ਢੁਕਦਾ। ਮੈਂ ਆਪਣੇ ਕੈਮਰੇ ਦਾ ਐਂਗਲ ਥੋੜ੍ਹਾ ਜਿਹਾ ਦੂਰੋਂ ਲਿਆ ਔਰ ਆਰਟੀਫਿਸ਼ਲ ਆਲ੍ਹਣੇ ਮੈਂ ਲਾਇਆ ਆਪਣੇ ਘਰ ਦੇ ਦਰਖਤ ਤੇ। ਔਰ ਇੱਥੇ ਤੁਸੀਂ ਦੇਖ ਸਕਦੇ ਜੀ ਕਿ ਬਾਰਿਸ਼ ਤੋਂ ਬਾਅਦ ਚਿੜੀਆਂ ਦੀ ਮਸਤੀ ਔਰ ਉਹਨਾਂ ਦੇ ਬੱਚੇ ਔਰ ਉਹਨਾਂ ਦਾ ਖੇਡਣ ਦਾ ਇੱਕ ਤਰੀਕਾ ਔਰ ਆਪਣੇ ਬੱਚਿਆਂ ਨੂੰ ਲਾਡ ਲਡਾਉਣ ਦਾ ਇੱਕ ਸਾਡੇ ਇਹ ਮੇਰਾ ਭੋਲੂ ਰਾਮ ਟਾਈਗਰ ਇਹਦਾ ਨਾਮ ਆ। ਇਹ ਬੇਚੈਨ ਆ ਬਾਹਰ ਜਾਣ ਲਈ ਬਾਰਿਸ਼ ਦੇ ਵਿੱਚ। ਇਸ ਤਰੀਕੇ ਨਾਲ ਗੇਟ ਖੁੱਲ੍ਹ ਜੇ। ਤੁਸੀਂ ਦੇਖ ਸਕਦੇ ਜੀ ਕਿ ਮੇਰੇ ਬੋਲਣ ਦੇ ਨਾਲ, ਹਲਕੀ ਜਿਹੀ ਆਵਾਜ਼ ਦੇ ਨਾਲ ਵੀ ਨਾ ਚਿੜੀਆਂ ਨੂੰ ਮਹਿਸੂਸ ਹੋਇਆ। ਕੋਈ ਤੇ ਆਲ੍ਹਣੇ ਦੇ ਅੰਦਰ ਚਲੀ ਗਈਆਂ ਔਰ ਕੁਝ ਥੋੜ੍ਹਾ ਜਿਹਾ ਉਹ ਡਰ ਗਈਆਂ। ਔਰ ਇਹੀ ਚਿੜੀਆਂ ਤੇ ਕੁੜੀਆਂ ਦਾ ਸੁਭਾਅ ਹੁੰਦਾ ਕਿ ਰਤਾ ਕੁ ਉੱਚੀ ਬੋਲੋ ਔਰ ਇਹ ਡਰ ਜਾਂਦੀਆਂ। ਸ਼ਾਇਦ ਉੱਡ ਵੀ ਗਈਆਂ। ਔਰ ਇਹ ਛੋਟੀ ਜਿਹੀ ਮੇਰੀ ਇੱਕ ਸਾਂਝ ਜਿਹਦੀ ਮੈਂ ਕਿਹਾ ਕਿ ਤੁਹਾਡੇ ਨਾਲ ਪਾਵਾਂ। ਔਰ ਇਹ ਟਾਈਗਰ ਹੋਣੀ ਬੇਚੈਨ ਨੇ ਕਿ ਦਵਾ ਦਵ ਦਰਵਾਜ਼ਾ ਖੋਲ੍ਹੋ। ਔਰ ਤੁਸੀਂ ਦੇਖ ਸਕਦੇ ਜੇ ਦਰਵਾਜ਼ਾ ਖੋਲ੍ਹਣ ਦੀ ਦਵਾ ਦਵ ਮੈਂ ਦੌੜ ਜਾਵਾਂ ਫਟਾਫਟ।
ਔਰ ਜਾ ਕੇ ਤੇ ਔਰ ਇਹ ਬੈਠਾ ਨਿੱਘੇ ਥਾਂ ਭੋਲੂ। ਬਾਰਿਸ਼ ਦੇ ਵਿੱਚ ਸੁੱਕਾ ਥਾਂ ਕਰਕੇ ਦਿੱਤਾ, ਇਹਦੇ ਉੱਤੇ ਛੱਤ ਛੁੱਤ ਬਣਾ ਕੇ ਦਿੱਤੀ। ਇਹ ਵੱਢਦਾ ਨਾ ਹੋਵੇ ਤੇ ਇਹਨੂੰ ਬੰਨ੍ਹਣ ਦੀ ਲੋੜ ਨਹੀਂ, ਇਹ ਵੀ ਨਜ਼ਾਰੇ ਲਵੇ। ਔਰ ਇਹਨੇ ਪਿਛਲੇ ਦਿਨਾਂ 'ਚ ਕਾਫੀ ਕਾਂਡ ਕਰਤੇ। ਆਹ ਤੁਸੀਂ ਦੇਖ ਸਕਦੇ ਚਿੜੀਆਂ ਬਨੇਰੇ ਤੇ ਆਹ ਬੂਟਿਆਂ ਜਿਹੇ ਤੇ ਉਹੀ ਖੇਡਦੀਆਂ ਫਿਰਦੀਆਂ ਨਿੱਕੀਆਂ ਨਿੱਕੀਆਂ। ਔਰ ਇੱਥੋਂ ਹੀ ਇਹਨਾਂ ਨੇ ਦਾਣੇ ਦੂਣੇ ਚੁਗ ਲੈਣੇ। ਔਰ ਆਹ ਤਾਰ ਤੇ ਆ ਬੈਠੀਆਂ। ਪਿੱਛੇ ਤੁਸੀਂ ਦੇਖ ਸਕਦੇ ਜੇ ਬੱਦਲ ਕਿੰਨੇ ਹੋਏ ਆ। ਔਰ ਅਜੇ ਬਾਰਿਸ਼ ਦੀ ਹੋਰ ਸੰਭਾਵਨਾ ਹੈਗੀ ਹੈ। ਔਰ ਉਹ ਜੋ ਬੈਠੀਆਂ ਇਹਦੇ ਉੱਤੇ ਉੱਪਰ ਜਾ ਕੇ। ਔਰ ਇਹੀ ਪ੍ਰਕਿਰਤੀ ਆ, ਇਹੀ ਪ੍ਰਕਿਰਤੀ ਦਾ ਮਜ਼ਾ। ਔਰ ਇਹ ਮੇਰਾ ਘਰ ਆ। ਸਾਹਮਣੇ ਤੁਸੀਂ ਦੇਖ ਸਕਦੇ ਜੇ, ਸਾਡੇ ਇੱਥੇ ਪਾਣੀ ਪੂਣੀ ਨਿਕਲਣ ਵਾਸਤੇ ਨਿਕਾਸੀ ਹੈ ਨਹੀਂ ਗੀ, ਕਿਉਂਕਿ ਪਿੰਡਾਂ 'ਚ ਸੀਵਰੇਜ ਨਹੀਂ ਪਏ। ਛੱਪੜ ਹੁੰਦਾ ਸੀ ਕਿਸੇ ਟਾਈਮ, ਪੂਰ ਪੂਰ ਕੇ ਥੋੜ੍ਹਾ ਜਿਹਾ ਰਹਿ ਗਿਆ। ਔਰ ਇਹਦੇ 'ਚ ਤੁਸੀਂ ਦੇਖ ਸਕਦੇ ਜੇ ਮੱਘ ਖੇਡਦੇ, ਤੇ ਇੰਨਾ ਸੋਹਣਾ ਇਹ ਖੇਡ ਰਿਹਾ। ਔਰ ਕਿਉਂਕਿ ਇਹਦੀ ਖਲਾਈ ਖਲੂਈ ਹੋਣ ਵਾਲੀ ਆ, ਇਹਦੀ ਸਫਾਈ ਹੋਣ ਵਾਲੀ ਆ। ਪਿੰਡਾਂ ਦੀ ਸਿਆਸਤ ਕਰਕੇ ਇਹ ਚੀਜ਼ਾਂ ਸਿਆਸਤ ਦੀ ਭੇਟ ਵੀ ਚੜ੍ਹ ਜਾਂਦੀਆਂ। ਔਰ ਆਹ ਦੂਰ ਤੁਸੀਂ ਦੇਖ ਸਕਦੇ ਜੀ, ਕਿਸੇ ਟਾਈਮ ਮੈਂ ਬੋਹੜ ਲਾਇਆ ਸੀ ਔਰ ਇਹ ਬੋਹੜ ਆਪਣੇ ਆਪ 'ਚ ਪੂਰਾ ਹੁਣ ਵਿਸ਼ਾਲ ਜਵਾਨ ਹੁੰਦਾ ਜਾਂਦਾ ਔਰ ਵੱਧਦਾ ਜਾਂਦਾ। ਔਰ ਰਾਤ ਨੂੰ ਇਹਦੇ ਥੱਲੇ ਵੀ ਮੁਰਗਾਬੀਆਂ ਦਾ, ਮੱਘਾਂ ਦਾ ਬਹੁਤ ਬਸੇਰਾ ਹੁੰਦਾ। ਔਰ ਇਹ ਤੁਸੀਂ ਦੇਖ ਲਓ ਸੁੰਦਰ ਮੌਸਮ ਤੇ ਚਿੜੀਆਂ ਦੇ ਗੀਤ ਸੁਣ ਕੇ ਮੈਂ ਬਾਹਰ ਆਇਆ ਸੀ। ਮੈਂ ਚਲੋ ਇੱਕ ਛੋਟੀ ਜਿਹੀ ਸਾਂਝ ਤੁਹਾਡੇ ਨਾਲ ਪਾ ਲਈ ਜਾਵੇ। ਔਰ ਇਹ ਛੋਟੀਆਂ ਛੋਟੀਆਂ ਚਿੜੀਆਂ ਜਿਹੜੀਆਂ ਦੁਬਾਰਾ ਆਈਆਂ। ਇਹ ਚਿੜੀਆਂ, ਘੁੱਗੀਆਂ, ਗੁਟਾਰਾਂ ਤੇ ਲਗਭਗ ਖਤਮ ਹੀ ਹੋ ਗਈਆਂ ਸੀ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਤੇ ਛੱਤਾਂ ਵਾਲੇ ਪੱਖੇ ਆਏ ਆ, ਉਦੋਂ ਉਹਨਾਂ ਦੇ ਵਿੱਚ ਇਹ ਵੱਜ ਵੱਜ ਕੇ ਬਹੁਤ ਮਰੀਆਂ ਘਰਾਂ ਦੇ ਵਿੱਚ, ਕਿਉਂਕਿ ਇਹਨਾਂ ਦੇ ਜ਼ਿਆਦਾਤਰ ਆਲ੍ਹਣੇ ਜਿਹੜੇ ਹੁੰਦੇ ਸੀ, ਉਹ ਘਰਾਂ ਦੀਆਂ ਛੱਤਾਂ 'ਚ ਹੀ ਹੁੰਦੇ ਸੀ। ਇਸ ਤਰ੍ਹਾਂ ਹੀ ਇਹਨਾਂ ਨੂੰ ਘਰਾਂ ਤੋਂ ਬਾਹਰ, ਪਿੰਡਾਂ ਤੋਂ ਬਾਹਰ ਧਕੇਲ ਦਿੱਤਾ ਗਿਆ। ਕੋਈ ਪੈਸਟੀਸਾਈਡ ਨੇ ਇਹਨਾਂ ਦਾ ਨੁਕਸਾਨ ਕੀਤਾ, ਕੋਈ ਸਮੇਂ ਦੇ ਹਾਲਾਤ ਇਹੋ ਜਿਹੇ ਬਦਲ ਗਏ ਕਿ ਤਰੱਕੀ ਦੇ ਨਾਂ 'ਤੇ ਬਹੁਤ ਕੁਝ ਜ਼ਹਿਰ ਵਾਂਗੂ ਫੈਲ ਗਿਆ। ਔਰ ਅਸੀਂ ਉਹੀ ਚੀਜ਼ਾਂ ਅੱਜ ਫਿਰ ਦੁਬਾਰਾ ਲੱਭਦੇ ਫਿਰਦੇ ਹਾਂ, ਜਿਨ੍ਹਾਂ ਤੋਂ ਅਸੀਂ ਸਮਝਿਆ ਸੀ ਕਿ ਸਾਡੀ ਬੜੀ ਤਰੱਕੀ ਹੋ ਗਈ। ਔਰ ਇਹ ਮੇਰੀ ਬੇਰੀ ਆ, ਜਿਹਦੇ ਉੱਤੇ ਤੁਸੀਂ ਦੇਖ ਸਕਦੇ ਜੇ ਕਿੰਨੇ ਬੇਰ ਲੱਗੇ। ਔਰ ਲਗਭਗ ਇਹ ਰੁੰਡੀ ਮੁੰਡੀ ਜਿਹੀ ਹੋ ਗਈ ਬੇਰੀ, ਕਿਉਂਕਿ ਇਹਦੇ ਤੇ ਬੇਰ ਹੀ ਇੰਨੇ ਜ਼ਿਆਦਾ ਹੋ ਗਏ ਸੀ ਕਿ ਇਹ ਆਪਣਾ ਭਾਰ ਨਹੀਂ ਟਾਹਣੀ ਇਹਦੇ ਸਹਿ ਸਕੇ। ਔਰ ਇੱਦਾਂ ਹੀ ਛੋਟਾ ਜਿਹਾ ਅਸੀਂ ਇਹ ਅਮਰੂਦ ਲਾਇਆ ਸੀ, ਔਰ ਇਹ ਤੋਂ ਅਸੀਂ ਐਤਕੀਂ ਪਤਾ ਨਹੀਂ ਕਿੰਨੇ ਕੁ ਅਮਰੂਦ ਖਾਧੇ ਆ, ਕਿਲੋਆਂ ਦੇ ਹਿਸਾਬ ਨਾਲ ਲਾ ਕੇ। ਔਰ ਇਹ ਆ ਆਲ੍ਹਣੇ ਹੈਗੇ ਤੇ ਆਰਟੀਫਿਸ਼ੀਅਲ ਨੇ, ਪਰ ਇਹ ਇਸ ਟਾਈਮ ਚਿੜੀਆਂ ਦਾ ਰੈਣ ਬਸੇਰਾ। ਚਲੋ ਠੀਕ ਆ ਦੋਸਤੋ, ਇਹ ਅੱਜ ਦੀ ਮੌਸਮ ਬੜਾ ਵਧੀਆ ਹੋਇਆ। ਮੈਂ ਅੱਜ ਕਿਤੇ ਬਾਹਰ ਵੀ ਨਹੀਂ ਘੁੰਮਣ ਗਿਆ। ਔਰ ਇਹ ਡੌਗੀ ਆ, ਇਹ ਮੇਰਾ ਰੱਖਿਆ ਨਹੀਂ ਗਾ, ਪਰ ਇਹ ਪਤਾ ਨਹੀਂ ਇਹਨਾਂ ਦਾ ਪਿਆਰ ਆ। ਇਸ ਤਰ੍ਹਾਂ ਹੀ ਜਦੋਂ ਮੈਂ ਬਾਹਰ ਨਿਕਲਾਂ ਜਾਂ ਇਹਨਾਂ ਨੂੰ ਪਤਾ ਲੱਗ ਜੇ ਵੀ ਉੱਠਿਆ ਜਾਂ ਇਹਨੇ ਸਵੇਰੇ ਜਾਣਾ ਹੈ ਮੇਰੇ ਨਾਲ ਸੈਰ ਤੇ ਵੀ। ਤੇ ਇਹ ਹੁਣ ਖੜ੍ਹੀ ਆ, ਇਹਨੂੰ ਵੇਖਦਾ, ਰੋਟੀ ਰੂਟੀ ਪਾਉਣਾ। ਮੇਰੇ ਵੱਲੋਂ ਸਭ ਦੋਸਤੋ, ਇਹ ਆ ਮੇਰੀ ਅੱਜ ਦੀ ਸਾਂਝ। ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਤਾਂ ਕਿ ਮੈਂ ਛੋਟੀਆਂ ਛੋਟੀਆਂ ਸਾਂਝਾਂ ਜਿਹੜੀਆਂ ਤੁਹਾਡੇ ਨਾਲ ਪਾਉਂਦਾ ਰਿਹਾ ਕਰਾਂ। ਔਰ ਮੈਂ ਤੁਹਾਡਾ ਆਪਣਾ ਕੀਰਤਪੁਰ ਦਾ ਪੰਨੂ। ਆਹ ਦੇਖੋ, ਇਹਨੇ ਵੀ ਬੱਚਿਆਂ ਨੂੰ, ਨਿੱਕੇ ਨਿੱਕੇ ਹੁੰਦੇ ਸੀ ਤੇ ਅਸੀਂ ਵੀ, ਸਾਡਾ ਵੀ ਸ਼ੌਂਕ ਹੁੰਦਾ ਸੀ ਗੰਨੇ ਚੂਪਣਾ, ਓਲਾ, ਗੁੜ ਖਾਣਾ ਤੇ ਬੇਰ ਤੋੜ ਕੇ ਲਿਆਉਣੇ, ਖਰਬੂਜੇ ਤੋੜਨੇ। ਇਸ ਤਰ੍ਹਾਂ ਦੇ ਨਾ ਗੁੜ ਚੋਰੀ ਦਾ ਜ਼ਿਆਦਾ ਮਿੱਠਾ ਹੁੰਦਾ। ਸਾਨੂੰ ਵੀ ਖਰਬੂਜੇ ਜਿਹੜੇ ਚੋਰੀ ਤੋੜ ਕੇ ਖਾਣ ਤੇ ਜ਼ਿਆਦਾ ਮਜ਼ਾ ਆਉਂਦਾ ਸੀ। ਹੁਣ ਬੱਚੇ ਆ ਨਿੱਕੇ ਨਿੱਕੇ, ਇਹ ਆਏ ਆ ਤੇ ਆਵਾਜ਼ਾਂ ਮਾਰਨ ਡਏ, "ਅੰਕਲ ਜੀ, ਬੇਰ ਤੋੜਨੇ।" ਮੈਂ ਕਿਹਾ ਚੱਲ ਇਹਨੂੰ ਫਲਮਾਈ ਲਈ ਖੁਸ਼ੀ, ਦੇਖ ਕੇ ਸੱਟ ਨਾ ਲਵਾ ਲਈ ਇਹਨੂੰ, ਮੂੰਹ ਕਰ ਇੱਧਰ ਕਰ। ਮਸਾਂ ਤੇ ਖੁਸ਼ੀ ਆਉਂਦੀ ਕਿਸੇ ਦੇ ਘਰ। ਇੱਧਰ ਕਰ, ਇੱਧਰ ਆ, ਇੱਧਰ ਆ ਮੇਰਾ ਪੁੱਤ, ਨਹੀਂ ਕਿ ਮੂੰਹ ਕਰ ਇੱਧਰ ਨੂੰ। ਆ ਵੇ, ਕਹਿਣਾ ਕੁਝ ਹੈਂ?
ਸੁਖਮਨ ਨੇ ਕਹਿਣਾ ਵਾ।
ਸੁਖਮਨ ਨੇ ਕਹਿਣਾ, ਤੂੰ ਨਹੀਂ ਕਹਿਣਾ?
ਹਾਂ।
ਤੇ ਬੇਰ ਤਾਂ ਨਹੀਂ ਫਸਾਇਆ ਗਲੇ 'ਚ?
ਆਂਦੇ।
ਖਾ ਖਾ ਕੇ ਤੇ ਬਿਮਾਰ ਨਾ ਹੋ ਜੇ ਮੇਰੇ ਪੁੱਤ। ਹੂੰ?
ਇੰਨੇ ਕਾਹਦਾ ਵਾ?
ਪੱਕੇ ਪੱਕੇ ਨਾ ਜਿਸ ਤਰ੍ਹਾਂ।
ਹਾਂ ਯਾਰ, ਕਰਤਾ।
ਪੱਕੇ ਜਿਹੜੇ ਇਸ ਤਰ੍ਹਾਂ ਦੇ ਬੇਰ ਆ ਨਾ, ਵੇਖੋ, ਇਸ ਤਰ੍ਹਾਂ ਦੇ ਹੋਏ ਆ।
ਮੇਰਾ ਉਹ ਕਿੱਥੇ ਚੜ੍ਹ ਕੇ।
ਆ ਲੈ ਖੁਸ਼ੀ।
ਆ ਤੋੜਨ ਨਹੀਂ ਦਿਆ।
ਜਿਹੜੇ ਇਸ ਤਰ੍ਹਾਂ ਦੇ ਬੇਰ ਆ ਨਾ, ਆ ਜਿਹੜੇ ਪੱਕੇ, ਆ ਲੈ ਮੇਰਾ ਪੁੱਤ। ਓਏ, ਓਏ ਤੂੰ ਸੱਟ ਨਾ ਲਾ ਲਈ। ਇਹਦਾ ਕੁੜੀ ਦਾ ਨਾਂ ਕੀ ਆ?
ਸ਼ੁਭ।
ਸ਼ੁਭ?
ਹਾਂ।
ਸ਼ੁਭ, ਮੇਰਾ ਪੁੱਤ ਡਿੱਗ ਨਾ ਪਵੇ, ਹੈਂ। ਇਹ ਨਾ ਬੇਰ ਖਾਂਦੀਆਂ ਖਾਂਦੀਆਂ ਮੁੜ ਕੇ ਟੀਕੇ ਲਵਾਉਣੇ ਪੈਣ ਤੁਹਾਨੂੰ। ਚਲੋ।
ਕਰ ਜਾ ਹੁਣ।
ਇਹ ਤੁਸੀਂ ਖਾਣੇ ਆ ਮੇਰਾ ਪੁੱਤ, ਮੈਂ ਹੀ ਤੇ ਖਾਂਦੇ ਨਹੀਂ। ਪਰ ਇਹ ਕੱਚੇ ਨਾ ਤੋੜਿਓ, ਹੈਂ। ਜਾਂ ਇਹਨਾਂ ਦਿਹਾੜੀ ਕੁ ਰੱਖ ਲਿਓ, ਆਵੇ ਤੂੰ ਕੱਚੇ। ਚਲ ਬਹੁਤ ਬਹੁਤ ਆ, ਕੱਲ੍ਹ ਨੂੰ ਫਿਰ ਲੈ ਜਾਇਓ, ਹੈਂ।
ਹਾਂਜੀ।
ਕਿਉਂਕਿ ਕੱਚੇ ਕੰਮ ਨਹੀਂ ਆਉਣੇ ਕਿਸੇ ਵੀ। ਚਲੋ। ਪਰ ਗਿਆ ਲਫਾਫਾ? ਇੱਧਰ ਕਰ, ਹਾਂ। ਇੱਧਰ ਕਰ। ਚੱਲ, ਚੱਲ। ਕੱਲ੍ਹ ਨੂੰ ਇੰਨੇ ਹੋਰ ਲੈ ਜਾਇਓ, ਕੋਈ ਨਹੀਂ।
ਅੰਕਲ ਜੀ ਲਿਫਾਫੇ ਦੂਸਰੇ ਚ।
ਖੁਸ਼ੀ ਆਈ ਨਹੀਂ ਤੂੰ ਅੱਜ, ਸਕੂਲ ਗਈ ਸੀ?
ਨਹੀਂ।
ਹਾਂ?
ਅੱਜ ਅਸੀਂ ਦੁੱਧ ਪੀ ਲਿਆ।
ਅੱਛਾ, ਅੱਛਾ, ਅੱਛਾ। ਚਲੋ। ਇਹ ਆ ਵੀ ਖੁਸ਼ੀ, ਇਹਨੂੰ ਜਿੱਦਣ ਛੁੱਟੀ ਹੋਵੇ, ਮੰਮੀ ਨਾਲ ਆ ਜਾਂਦੀ ਆਪਣੀ ਨਾਲ। ਔਰ ਸਾਡੇ ਇੱਥੇ ਮੈਂ ਤਾਂ ਕਹਿੰਦਾ ਹੁੰਦਾ ਵੀ ਖੁਸ਼ੀ ਆਈ ਸਾਡੇ ਘਰ। ਕਿਉਂ ਖੁਸ਼ੀ? ਗੱਲ ਬੜੀ ਆਉਂਦੀ।